ਸੀਵਰੇਜ ਪ੍ਰਣਾਲੀ ਨੂੰ ਹੋਰ ਵੀ ਮਜ਼ਬੂਤ ਬਣਾਉਣ ਦੇ ਮੰਤਵ ਨਾਲ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੋਂਦ ਵੱਲੋਂ ਗ੍ਰੀਨਲੈਂਡ ਹੋਟਲ ਤੋਂ ਨਿਰੰਕਾਰੀ ਭਵਨ ਤੱਕ ਇੱਕ ਪੁਆਇੰਟ ਇੱਕ ਤਿੰਨ ਕਰੋੜ ਰੁਪਏ ਦੀ ਲਾਗਤ ਨਾਲ ਕਰੀਬ ਇੱਕ ਕਿਲੋਮੀਟਰ ਲੰਬੀ ਸੀਵਰੇਜ ਪਾਈਪਲਾਈਨ ਪਾਉਣ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਉਨ੍ਹਾਂ ਦੱਸਿਆ ਕਿ ਇਸ ਏਰੀਏ ਵਿੱਚ ਪਿਛਲੇ ਲੰਮੇ ਸਮੇਂ ਤੋਂ ਸੀਵਰੇਜ ਦੀ ਕੋਈ ਵੀ ਨਿਕਾਸੀ ਨਾ ਹੋਣ ਕਰਕੇ ਬਹੁਤ ਵੱਡੀ ਸਮੱਸਿਆ ਸੀ, ਜਿਸ ਦਾ ਹੱਲ ਇਸ ਸੀਵਰੇਜ ਪਾਈਪਲਾਈਨ ਪਾਉਣ ਨਾਲ ਹੋ ਜਾਵੇਗਾ। ਉਨ੍ਹਾਂ ਨਾਲ ਹੀ ਕਿਹਾ ਕਿ ਇਹ ਕੰਮ ਤਕਰੀਬਨ ਚਾਰ ਮਹੀਨੇ ਵਿੱਚ ਮੁਕੰਮਲ ਹੋ ਜਾਵੇਗਾ ਤੇ ਇਸ ਕੰਮ ਲਈ ਫੰਡ ਨਗਰ ਕੌਂਸਲ ਖੰਨਾ ਵੱਲੋਂ ਮੁਹੱਈਆ ਕਰਵਾਏ ਜਾ ਚੁੱਕੇ ਹਨ। ਉਨ੍ਹਾਂ ਕਿਹਾ ਕਿ ਇਸ ਕੰਮ ਨਾਲ ਜਿੱਥੇ ਇਲਾਕਾ ਵਾਸੀਆਂ ਨੂੰ ਸੁੱਖ ਦਾ ਸਾਹ ਆਵੇਗਾ, ਉੱਥੇ ਹੀ ਉਨ੍ਹਾਂ ਇਸ ਕੰਮ ਲਈ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਵੀ ਧੰਨਵਾਦ ਕੀਤਾ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਅੱਜ ਛੋਟੇ ਜਿਹੇ ਸੱਦੇ ਦੇ ਉੱਤੇ ਖੰਨਾ ਵਿਖੇ ਪਹੁੰਚੇ ਹੋ। ਅੱਜ ਖੰਨੇ ਲਈ ਰੋਜ਼ ਅਸੀਂ ਖੁਸ਼ਖਬਰੀਆਂ ਦੇ ਰਹੇ ਹਾਂ। ਖੰਨੇ ਦੇ ਵਿੱਚ ਨਵੇਂ-ਨਵੇਂ ਪ੍ਰੋਜੈਕਟਾਂ ਦਾ ਅਸੀਂ ਜਿਹੜਾ ਆਰੰਭ ਵੀ ਕਰ ਰਹੇ ਹਾਂ। ਕੁਝ ਪ੍ਰੋਜੈਕਟ ਸਾਡੇ ਆਲਰੇਡੀ ਕੰਪਲੀਸ਼ਨ ਤੇ ਆ ਚੁੱਕੇ ਹੈ, ਕੰਪਲੀਟ ਹੋਣ ਤੋਂ ਬਾਅਦ ਅਸੀਂ ਉਹਨਾਂ ਦੀ ਇਨੌਗੂਰੇਸ਼ਨ ਕਰ ਰਹੇ ਹਾਂ। ਕੁਝ ਸੜਕਾਂ ਦੇ ਪ੍ਰੋਜੈਕਟ ਚੱਲ ਰਹੇ ਨੇ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਛੇ ਮਹੀਨਿਆਂ ਦੇ ਵਿੱਚ ਖੰਨੇ ਦੀ ਕੋਈ ਵੀ ਇਹੀ ਜਿਹੀ ਡਿਵਲਪਮੈਂਟ ਦੇ ਕਾਰਜ, ਖਾਸ ਤੌਰ ਤੇ ਜਿਵੇਂ ਸੜਕਾਂ ਦੇ ਕਾਰਜ ਨੇ, ਉਹ ਸੜਕਾਂ ਇਹੋ ਜਿਹੀਆਂ ਕੋਈ ਵੀ ਨਹੀਂ ਹੋਣਗੀਆਂ ਖੰਨੇ ਹਲਕੇ ਦੀਆਂ ਜਿਹੜੀਆਂ ਬਣ ਕੇ ਤਿਆਰ ਨਹੀਂ ਹੋਣਗੀਆਂ। ਸੋ ਅਸੀਂ ਉਹਦੇ ਲਈ ਦਿਨ ਰਾਤ ਲੱਗੇ ਹੋਏ ਹਾਂ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲ ਰਹੀ ਹੈ। ਅੱਜ ਜਿਸ ਕਾਰਜ ਲਈ ਆਪਾਂ ਇਕੱਠੇ ਹੋਏ ਹਾਂ, ਬੜਾ ਵੱਡਾ ਦਿਨ ਹੈ। ਅੱਜ ਜਿਹੜਾ ਰਾਮਗੜੀਆ ਭਵਨ ਭੱਟੀਆਂ ਵਿਖੇ ਅਸਥਾਨ ਬਣਿਆ ਹੋਇਆ, ਇਸ ਤੋਂ ਲੈ ਕੇ ਨਿਰੰਕਾਰੀ ਭਵਨ ਤੱਕ, ਉਹ ਵੀ ਭੱਟੀਆਂ ਤੱਕ ਹੀ ਪੈਂਦਾ। ਇਹ ਤਕਰੀਬਨ ਇੱਕ ਕਿਲੋਮੀਟਰ ਲੰਬੀ ਲੈਂਥ ਹੈ। ਇਹ ਇੱਕ ਕਿਲੋਮੀਟਰ ਲੰਬੀ ਏਰੀਏ ਦੇ ਵਿੱਚ ਸੀਵਰੇਜ ਹੈ ਨਹੀਂ ਸੀਗਾ। ਸੋ ਇਹ ਬਹੁਤ ਵੱਡੀ ਦਿੱਕਤ ਸੀ ਇਹਨਾਂ ਇਲਾਕਿਆਂ ਦੇ ਵਿੱਚੋਂ, ਜਾਣੀ ਕਿ ਪ੍ਰੋਬਲਮ ਸੀਗੀ ਬਹੁਤ ਵੱਡੀ। ਉਸ ਪ੍ਰੋਬਲਮ ਨੂੰ ਦੇਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਉਰੇ ਸੀਵਰੇਜ ਦੀ ਲਾਈਨ ਦਾ ਉਦਘਾਟਨ ਕਰਨ ਲੱਗੇ ਹਾਂ। ਮੇਰੇ ਨਾਲ ਸਾਰੇ ਅਫਸਰ ਜਿਹੜੇ ਨੇ ਸਾਡੇ ਸੀਵਰੇਜ ਬੋਰਡ ਦੇ, ਉਹ ਮੇਰੇ ਨਾਲ ਖੜ੍ਹੇ ਨੇ, ਈਓ ਸਾਹਿਬ ਖੜ੍ਹੇ ਨੇ। ਤੇ ਇਹ ਜਿਹੜੀ ਲਾਈਨ ਹੈ ਚਾਰ ਸੌ ਐਮ ਐਮ ਦੀ, ਚਾਰ ਸੌ ਐਮ ਐਮ, ਚਾਰ ਸੌ ਐਮ ਐਮ ਦੀ ਇਹ ਜਿਹੜੀ ਇਹਦੀ I D ਹੈ, ਇਹਨਾਂ ਡਾਇਆ ਹੈ। ਇਹ ਜਿਹੜੀ ਲਾਈਨ ਪੈਣੀ ਹੈ, ਇਹ ਜਿਹੜੀ ਲਾਈਨ ਹੈ ਇੱਕ ਕਿਲੋਮੀਟਰ ਲੰਬੀ, ਇਹਦੇ ਨਾਲ ਇਹ ਉੱਥੇ ਫਿਰ ਇਹਦਾ ਜਿਹੜਾ ਮੈਨਹੋਲ ਵੱਡਾ ਬਣਿਆ ਹੋਇਆ ਉਹਦੇ ਨਾਲ ਜਾ ਕੇ ਕਨੈਕਟ ਹੋ ਜਾਣੀ ਹੈ। ਔਰ ਇਹਦੇ ਨਾਲ ਘੱਟੋ ਘੱਟ ਹਜ਼ਾਰਾਂ ਪਰਿਵਾਰਾਂ ਨੂੰ, ਜਿਹੜੇ ਪਰਿਵਾਰ ਇਹਨਾਂ ਇਲਾਕਿਆਂ 'ਚ ਰਹਿੰਦੇ ਆ ਔਰ ਇਹਨਾਂ ਵੱਡੇ ਜਿਹੜੇ ਸਾਡੇ ਇਹ ਗੁਰੂ ਘਰ ਨੇ, ਚਾਹੇ ਭਵਨ ਹੋਵੇ, ਰਾਮਗੜੀਆ ਭਵਨ ਹੋਵੇ, ਚਾਹੇ ਨਿਰੰਕਾਰੀ ਭਵਨ ਹੋਵੇ, ਇਹਨਾਂ ਨੂੰ ਵੀ ਵੱਡੀ ਰਾਹਤ ਮਿਲ ਜੂਗੀ, ਤਾਂ ਜੋ ਇਹ ਜਿਹੜੀ ਜਿਹੜੀ ਰੋਜ਼ਮੱਰਾ ਦੀ ਇਹਨਾਂ ਨੂੰ ਸਮੱਸਿਆ ਉਹਦਾ ਹੱਲ ਹੋ ਜਾਊ।